ਨਵੇਂ ਸਾਲ ਤੇ ਬਦਲੇ ਕਈ ਨਿਯਮ, ਤੁਹਾਡੀ ਜੇਬ ਤੇ ਪਵੇਗਾ ਸਿੱਧਾ ਅਸਰ। ਜੇ ਤੁਸੀਂ 31 ਦਸੰਬਰ ਨੂੰ ਨਹੀਂ ਕੀਤੇ ਆ ਕੰਮ, ਤਾਂ ਤੁਹਾਨੂੰ ਹੋ ਰਿਹਾ ਹੈ ਵੱਡਾ ਨੁਕਸਾਨ। ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁਗ ਗਈ ਖੇਤ। ਇਹ ਲਾਈਨ ਮੈਂ ਇਸ ਲਈ ਬੋਲ ਰਹੀ ਹਾਂ ਕਿਉਂਕਿ 31 ਦਸੰਬਰ ਲੰਘ ਚੁੱਕੀ ਹੈ ਤੇ ਅਸੀਂ ਨਵੇਂ ਸਾਲ ਤੇ ਯਾਨੀ ਕਿ 2024 ਦੇ ਵਿੱਚ ਪੈਰ ਰੱਖ ਲਿਆ। ਪਰ 2024 ਦੇ ਵਿੱਚ ਪੈਰ ਰੱਖਣ ਦੇ ਨਾਲ ਨਾਲ ਤੁਸੀਂ ਬਹੁਤ ਸਾਰੀਆਂ ਗਲਤੀਆਂ ਵੀ ਕਰ ਗਏ ਹੋਵੋਗੇ, ਜੋ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਕੁਝ ਬਦਲਾਅ ਹੋਏ ਸੀ ਜੋ ਤੁਸੀਂ 31 ਦਸੰਬਰ ਤੱਕ ਹੀ ਕਰਨੇ ਸੀ, ਪਰ ਜੇ ਤੁਸੀਂ ਕੁਝ ਕੰਮ 31 ਦਸੰਬਰ ਤੱਕ ਨਹੀਂ ਕੀਤੇ ਤਾਂ ਤੁਹਾਨੂੰ ਕਿਹੜਾ ਨੁਕਸਾਨ ਹੋ ਰਿਹਾ ਹੈ, ਤੁਹਾਨੂੰ ਕਿਹੜੇ ਨੁਕਸਾਨ ਦਾ ਸਾਹਮਣਾ ਕਰਨਾ ਪਵੇਗਾ, ਖੱਜਲ ਖੁਆਰੀ ਕਰਨੀ ਪਵੇਗੀ, ਉਹ ਤੁਹਾਨੂੰ ਅਸੀਂ ਇਸ ਪੂਰੀ ਰਿਪੋਰਟ ਦੇ ਵਿੱਚ ਦੱਸ ਰਹੇ ਹਾਂ। 1 ਜਨਵਰੀ 2024 ਤੋਂ ਸਿਰਫ ਕੈਲੰਡਰ ਹੀ ਨਹੀਂ ਬਦਲਿਆ, ਬਲਕਿ ਸਗੋਂ ਦੇਸ਼ 'ਚ ਕਈ ਅਜਿਹੇ ਬਦਲਾਅ ਹੋਏ ਨੇ ਜਿਨ੍ਹਾਂ ਦਾ ਅਸਰ ਸਾਡੀ ਅਤੇ ਤੁਹਾਡੀ ਜ਼ਿੰਦਗੀ ਤੇ ਪਿਆ ਹੈ। 1 ਜਨਵਰੀ 2024 ਤੋਂ ਸਿਮ ਕਾਰਡਾਂ ਦੇ ਨਾਲ ਜੁੜੇ ਕਈ ਨਿਯਮ, ਬੈਂਕ ਲਾਕਰ ਨਿਯਮਾਂ ਤੋਂ ਲੈ ਕੇ ਆਰਟੀਆਈ ਫਾਈਲ ਕਰਨ ਦੇ ਨਿਯਮਾਂ ਦੇ ਵਿੱਚ ਵੀ ਬਦਲਾਅ ਹੋਇਆ ਹੈ। ਇਸ ਲਈ ਤੁਹਾਡੇ ਲਈ ਇਹ ਨਿਯਮ ਜਾਣਨੇ ਬਹੁਤ ਜ਼ਰੂਰੀ ਨੇ ਕਿ 2023 ਦੇ ਵਿੱਚ ਤੁਸੀਂ ਕਿਹੜੀ ਗਲਤੀ ਕਰ ਬੈਠੇ ਹੋ। ਜੋ ਨਵੇਂ ਸਾਲ 'ਚ ਬਦਲਾਅ ਹੋਣ ਜਾ ਰਹੇ ਨੇ, ਆਓ ਤੁਹਾਨੂੰ ਇਸ ਖਾਸ ਰਿਪੋਰਟ ਦੇ ਵਿੱਚ ਦੱਸ ਦਿੰਦੇ ਹਾਂ। ਆਰਟੀਆਰ ਫਾਈਲ ਕਰਨ ਦੇ ਨਿਯਮ। ਜੀ ਹਾਂ, ਆਈਟੀਆਰ ਯਾਨੀ ਵਿੱਤੀ ਸਾਲ 2022-23 ਲਈ ਜੁਰਮਾਨੇ ਦੇ ਨਾਲ ਆਮਦਨ ਰਿਟਰਨ ਭਰਨ ਦੀ ਆਖਰੀ ਤਰੀਕ 31 ਦਸੰਬਰ ਸੀ, ਜੋ ਹੁਣ ਲੰਘ ਚੁੱਕੀ ਹੈ। ਜਿਨ੍ਹਾਂ ਨੇ 31 ਦਸੰਬਰ ਤੱਕ ਜੁਰਮਾਨੇ ਦੇ ਨਾਲ ਆਮਦਨ ਰਿਟਰਨ ਨਹੀਂ ਭਰੀ, ਉਹਨਾਂ ਨੂੰ ਵੱਡਾ ਨੁਕਸਾਨ ਹੋਣ ਵਾਲਾ ਹੈ। ਜੀ ਹਾਂ, ਇਹ ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ। ਇੰਨਾ ਹੀ ਨਹੀਂ, ਆਰਟੀਆਈ ਦੇਰੀ ਨਾਲ ਫਾਈਲ ਕਰਨ ਕਰਕੇ ਤੁਹਾਨੂੰ 5000 ਰੁਪਏ ਦਾ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ। ਹਾਲਾਂਕਿ ਇਹਨਾਂ ਲੋਕਾਂ ਦੀ ਕੁੱਲ ਆਮਦਨ 5 ਲੱਖ ਰੁਪਏ ਤੋਂ ਘੱਟ ਹੈ ਜਿਨ੍ਹਾਂ ਦੀ, ਉਹਨਾਂ ਨੂੰ ਸਿਰਫ 1000 ਰੁਪਏ ਦਾ ਜੁਰਮਾਨਾ ਭਰਨਾ ਪਵੇਗਾ। ਯਾਨੀ ਕਿ ਜੇ ਤੁਸੀਂ 31 ਦਸੰਬਰ ਨੂੰ ਆਰਟੀਆਈ ਫਾਈਲ ਨਹੀਂ ਭਰੀ ਤਾਂ ਫਿਰ ਤੁਹਾਨੂੰ 5000 ਦਾ ਜੁਰਮਾਨਾ ਅਤੇ ਜਿਹੜੀ ਆ ਤੁਹਾਡੇ ਤੇ ਕਾਰਵਾਈ ਵੀ ਹੋ ਸਕਦੀ ਹੈ। ਪਰ 5 ਲੱਖ ਰੁਪਏ ਤੋਂ ਘੱਟ ਆਮਦਨ ਵਾਲਿਆਂ ਨੂੰ ਥੋੜ੍ਹੀ ਰਾਹਤ ਦਿੱਤੀ ਗਈ ਹੈ, 1000 ਰੁਪਏ ਦਾ ਜੁਰਮਾਨਾ ਹੀ ਭਰਨਾ ਪਵੇਗਾ ਜਿਨ੍ਹਾਂ ਦੀ 5 ਲੱਖ ਰੁਪਏ ਤੋਂ ਘੱਟ ਆਮਦਨ ਹੈ। ਹੁਣ ਜੇ ਤੁਸੀਂ 31 ਦਸੰਬਰ 2023 ਤੱਕ ਆਈਟੀਆਰ ਨਹੀਂ ਭਰੀ ਤਾਂ ਤੁਹਾਨੂੰ ਇਹ ਨੁਕਸਾਨ ਹੈ।
ਸਿਮ ਕਾਰਡਾਂ ਨਾਲ ਸੰਬੰਧਿਤ ਨਿਯਮ। ਜੀ ਹਾਂ, 1 ਜਨਵਰੀ 2024 ਤੋਂ ਸਿਮ ਕਾਰਡ ਖਰੀਦਣ ਅਤੇ ਰੱਖਣ ਦੇ ਨਿਯਮਾਂ ਦੇ ਵਿੱਚ ਵੀ ਵੱਡਾ ਬਦਲਾਅ ਕੀਤਾ ਗਿਆ। ਹੁਣ ਨਵੇਂ ਸਾਲ 'ਚ ਗ੍ਰਾਹਕਾਂ ਨੂੰ ਸਿਮ ਕਾਰਡ ਖਰੀਦਣ ਸਮੇਂ KYC ਜਮ੍ਹਾਂ ਕਰਵਾਉਣਾ ਹੋਵੇਗਾ। ਕਾਗਜ਼ ਆਧਾਰਿਤ KYC ਦੀ ਪ੍ਰਕਿਰਿਆ ਸਿਮ ਕਾਰਡ ਖਰੀਦਣ ਦੇ ਸਮੇਂ ਸ਼ੁਰੂ ਹੋਵੇਗੀ। ਸਿਮ ਕਾਰਡ ਲੈਣ ਦੇ ਸਮੇਂ ਤੁਹਾਨੂੰ ਬਾਇਓਮੈਟ੍ਰਿਕ ਦੁਆਰਾ ਆਪਣੇ ਵੇਰਵਿਆਂ ਦੀ ਪੁਸ਼ਟੀ ਕਰਨੀ ਪਵੇਗੀ। ਹੁਣ ਨਵੇਂ ਸਾਲ ਦੇ ਵਿੱਚ ਤੁਹਾਨੂੰ ਜੇ ਸਿਮ ਕਾਰਡ ਖਰੀਦਣਾ ਹੈ ਤਾਂ ਇਹ ਸਾਰੇ ਨਿਯਮ ਲਾਗੂ ਹੋਣਗੇ। ਬੈਂਕ ਲਾਕਰ ਦੇ ਨਾਲ ਸੰਬੰਧਿਤ ਨਿਯਮ। ਭਾਰਤੀ ਰਿਜ਼ਰਵ ਬੈਂਕ ਦੇ ਅਨੁਸਾਰ ਬੈਂਕਾਂ ਦੇ ਵਿੱਚ ਲਾਕਰ ਰੱਖਣ ਵਾਲੇ ਗ੍ਰਾਹਕਾਂ ਦੇ ਕੋਲ ਹੁਣ ਸਿਰਫ 31 ਤਰੀਕ ਤੱਕ ਸੋਧੇ ਹੋਏ ਬੈਂਕ ਲਾਕਰ ਸਮਝੌਤੇ ਤੇ ਦਸਤਖਤ ਕਰਕੇ ਜਮ੍ਹਾਂ ਰਕਮ ਪ੍ਰਾਪਤ ਕਰਨ ਦਾ ਵਿਕਲਪ ਸੀ, ਜੋ ਤੁਸੀਂ ਗਵਾ ਚੁੱਕੇ ਹੋ। ਜੇ ਤੁਸੀਂ 31 ਤਰੀਕ ਤੱਕ ਇਹ ਨਹੀਂ ਕੀਤਾ ਤਾਂ ਤੁਹਾਨੂੰ ਹੁਣ ਨੁਕਸਾਨ ਹੋਵੇਗਾ। ਨਵੇਂ ਨਿਯਮ ਦੇ ਮੁਤਾਬਕ ਜੇਕਰ ਉਹ ਇਸ ਸਮਾਂ ਸੀਮਾ ਤੱਕ ਅਜਿਹਾ ਨਹੀਂ ਕਰਦੇ, ਯਾਨੀ ਕਿ 31 ਤਰੀਕ ਨੂੰ ਜੇ ਤੁਸੀਂ ਇਹ ਨਹੀਂ ਕੀਤਾ, ਨਿਯਮ ਫੋਲੋ ਨਹੀਂ ਕੀਤਾ, ਤਾਂ ਉਹਨਾਂ ਦਾ ਬੈਂਕ ਲਾਕਰ 1 ਜਨਵਰੀ 2024 ਤੋਂ ਫਰੀਜ਼ ਕਰ ਦਿੱਤਾ ਗਿਆ, ਯਾਨੀ ਕਿ ਅੱਜ ਤੋਂ ਤੁਹਾਡਾ ਲਾਕਰ ਫਰੀਜ਼ ਕਰ ਦਿੱਤਾ ਗਿਆ। ਡੀਮੈਟ ਖਾਤੇ ਦੇ ਨਾਲ ਸੰਬੰਧਿਤ ਨਿਯਮ। ਜੇਕਰ ਤੁਹਾਡੇ ਕੋਲ ਡੀਮੈਟ ਖਾਤਾ ਹੈ ਤਾਂ ਤੁਹਾਨੂੰ ਵਧੇਰੇ ਸਾਵਧਾਨ ਰਹਿਣ ਦੀ ਲੋੜ ਹੈ। ਸੇਬੀ ਯਾਨੀ ਕਿ ਭਾਰਤ ਦੇ ਰੈਗੂਲੇਟਰੀ ਸਿਕਿਉਰਿਟੀਜ਼ ਬੋਰਡ ਨੇ ਡੀਮੈਟ ਖਾਤੇ ਦੇ ਵਿੱਚ ਨਾਮਜ਼ਦਗੀ ਜੋੜਨ ਦੀ ਆਖਰੀ ਮਿਤੀ 31 ਦਸੰਬਰ 2023 ਨਿਸ਼ਚਿਤ ਕੀਤੀ ਸੀ। ਅਜਿਹੇ ਦੇ ਵਿੱਚ ਜੇਕਰ ਤੁਸੀਂ ਭਾਰਤ ਦੇ ਰੈਗੂਲੇਟਰੀ ਸਿਕਿਉਰਿਟੀਜ਼ ਬੋਰਡ ਦੇ ਡੀਮੈਟ ਖਾਤੇ ਦੇ ਵਿੱਚ ਨਾਮਜ਼ਦਗੀ ਨਹੀਂ ਜੋੜੀ 31 ਦਸੰਬਰ ਤੱਕ, ਯਾਨੀ ਕਿ ਅੱਜ ਤੁਹਾਨੂੰ ਫਿਰ ਤੁਹਾਡਾ ਖਾਤਾ ਜਿਹੜਾ ਆ ਫਰੀਜ਼ ਕਰ ਦਿੱਤਾ ਗਿਆ। ਜੀ ਹਾਂ, 1 ਜਨਵਰੀ 2024 ਤੋਂ ਫਰੀਜ਼ ਕੀਤਾ ਜਾਵੇਗਾ ਤੇ ਜੋ ਨਾਮਜ਼ਦਗੀ ਨੂੰ ਸ਼ਾਮਲ ਨਹੀਂ ਕਰਦੇ ਹਨ, ਤਾਂ ਅੱਜ ਤੋਂ ਤੁਹਾਡਾ ਡੀਮੈਟ ਖਾਤਾ ਵੀ ਫਰੀਜ਼ ਕਰ ਦਿੱਤਾ ਗਿਆ। Aadhar card update ਨਿਯਮ ਸੰਬੰਧੀ। ਜੀ ਹਾਂ, ਬਿਨਾਂ ਕਿਸੇ ਵਾਧੂ ਫੀਸ ਦੇ ਆਧਾਰ ਕਾਰਡ ਨੂੰ ਆਨਲਾਈਨ ਅਪਡੇਟ ਕਰਨ ਦੀ ਆਖਰੀ ਤਰੀਕ 31 ਦਸੰਬਰ ਸੀ। ਹੁਣ ਤੁਹਾਨੂੰ ਇਸ ਦਾ ਚਾਰਜ ਦੇਣਾ ਪਵੇਗਾ। ਜੀ ਹਾਂ, 1 ਜਨਵਰੀ 2024 ਤੋਂ ਤੁਹਾਨੂੰ ਦਸਤਾਵੇਜ਼ ਦੇ ਵਿੱਚ ਕਿਸੇ ਵੀ ਬਦਲਾਅ ਦੇ ਲਈ 50 ਰੁਪਏ ਦਾ ਭੁਗਤਾਨ ਕਰਨਾ ਹੋਵੇਗਾ। ਇਸ ਦੇ ਲਈ ਜੇਕਰ ਤੁਸੀਂ ਆਪਣੇ ਆਧਾਰ ਕਾਰਡ ਦੇ ਵਿੱਚ ਕੁਝ ਬਦਲਾਅ ਚਾਹੁੰਦੇ ਹੋ ਤਾਂ 31 ਦਸੰਬਰ ਤੱਕ ਕਰ ਸਕਦੇ ਸੀ, ਪਰ ਹੁਣ ਤੁਹਾਡੇ ਕੋਲ ਕੋਈ ਵਿਕਲਪ ਨਹੀਂ ਹੈ, ਹੁਣ ਤੁਹਾਨੂੰ ਪੈਸੇ ਦੇਣੇ ਪੈਣਗੇ। ਤਾਂ ਇਹ ਕੁਝ ਨਿਯਮ ਨੇ ਜੋ ਲਾਗੂ ਹੋਏ ਨੇ, ਬਦਲਾਅ ਹੋਏ ਨੇ ਦੇਸ਼ ਦੇ ਵਿੱਚ, ਜਿਨ੍ਹਾਂ ਕਰਕੇ ਤੁਹਾਨੂੰ ਨੁਕਸਾਨ ਹੋਵੇਗਾ, ਕਿਉਂਕਿ ਤੁਸੀਂ ਪਹਿਲਾਂ ਇਹਨਾਂ ਨਿਯਮਾਂ ਦੇ ਵੱਲ ਧਿਆਨ ਨਹੀਂ ਦਿੱਤਾ, ਪਹਿਲਾਂ ਤੁਸੀਂ ਦੇਖਿਆ ਨਹੀਂ ਕਿ ਤੁਹਾਨੂੰ ਕੀ ਕਰਨਾ ਚਾਹੀਦਾ। ਹੁਣ ਤੁਹਾਨੂੰ ਇਸ ਦੇ ਸਿੱਧੇ ਨੁਕਸਾਨ ਹੋ ਰਹੇ ਨੇ, ਤੁਹਾਡੀ ਜੇਬ ਤੇ ਅਸਰ ਪੈ ਰਿਹਾ ਹੈ।